ਜਿਹੜਾ ਇਹ ਜਹਾਜ਼ ਹੈ, ਕੋਈ ਆਮ ਜਹਾਜ਼ ਨਹੀਂ, ਪੂਰਾ ਵੱਡਾ ਹੈਲੀਕਾਪਟਰ, ਜਿਹੜਾ ਫੌਜ ਦਾ ਹੈਲੀਕਾਪਟਰ ਹੁੰਦਾ ਹੈ। ਬਠਿੰਡੇ ਵਾਲੇ ਰਫਲਾਂ ਰੱਖਣ ਦੇ ਸ਼ੌਂਕੀ ਹਨ, ਤੇ ਜਹਾਜ਼ ਦਾ ਸ਼ੌਂਕ ਕਿੱਧਰੋਂ ਪੈ ਗਿਆ ਬਠਿੰਡੇ ਵਾਲਿਆਂ ਨੂੰ?
ਲੋਕ ਦੇਖਣ ਆਉਂਦੇ ਆ, ਦੂਰੋਂ ਦੂਰੋਂ ਆਉਂਦੇ ਆ ਲੋਕ, ਜੈਪੁਰ ਤੋਂ। ਮੈਨੂੰ ਕੱਲ੍ਹ ਹੀ ਇੱਕ ਕਾਲ ਆਇਆ, ਜੈਪੁਰ ਤੋਂ ਕਾਲ ਆਈ ਸੀ। ਉਹਨਾਂ ਨੇ ਸਾਰੀ ਫੈਮਿਲੀ ਨਾਲ ਆਉਣਾ ਔਰ ਹਫਤਾ ਪਹਿਲਾਂ ਹੀ ਉਹਨਾਂ ਨੇ ਬੁੱਕ ਕਰਵਾਤਾ। ਤੇ ਪੂਰੀ ਆਲ ਓਵਰ ਇੰਡੀਆ ਤੱਕ ਆਪਣੀਆਂ ਵੀਡੀਓਜ਼ ਪਹੁੰਚੀਆਂ ਹੋਈਆਂ ਤੇ ਇੰਡੀਆ ਤੋਂ ਬਾਹਰੋਂ ਵੀ ਲੋਕਾਂ ਦੇ ਫੋਨ ਆ ਰਹੇ ਆ ਇਸ ਚੀਜ਼ ਦੇ ਵਿੱਚ।
ਜਹਾਜ਼ ਦੇ ਸ਼ੌਕੀਨ ਹੋ ਬੈਠਣ ਦੇ, ਕਈ ਵੀਰਾਂ ਨੇ ਜਹਾਜ਼ ਦੇ ਵਿੱਚ ਬੈਠ ਕੇ ਵੇਖਿਆ ਨਹੀਂ ਹੁੰਦਾ, ਕਹਿੰਦੇ ਆ ਜਹਾਜ਼ ਦੇ ਕੋਲੇ ਨਹੀਂ ਜਾਣ ਦਿੰਦੇ, ਵੇਖਣ ਦੀ ਗੱਲ ਤਾਂ ਦੂਰ ਆ। ਆਮ ਤੌਰ ਤੇ ਲੋਕ ਤਰਸਦੇ ਰਹਿੰਦੇ ਆ ਜਹਾਜ਼ ਵੇਖਣਾ ਸੀ ਕਿਹੋ ਜਿਹਾ ਹੁੰਦਾ। ਦੇਖਣ ਦੀ ਕੀ, ਤੁਹਾਨੂੰ ਵਿੱਚ ਲੈ ਕੇ ਚੱਲਾਂਗੇ। ਪਹਿਲੀ ਵਾਰ ਆਏ ਤੇ ਅੱਗੇ ਵੀ ਆਏ?
ਨਹੀਂ, ਇੱਥੇ ਪਹਿਲੀ ਵਾਰ ਆਏ ਹਾਂ ਵੀਰੇ।
ਕਿੱਦਾਂ ਲੱਗ ਰਿਹਾ?
ਵਧੀਆ ਲੱਗ ਰਿਹਾ। ਪਹਿਲੀ ਆਈਟਮ ਹੀ ਹਾਲੇ ਖਾ ਰਹੇ ਹਾਂ, ਸਵਾਦ ਹੈਗੀ ਹੈ।
ਇਹਨੇ ਨਵਾਂ ਕੰਮ ਸ਼ੁਰੂ ਕੀਤਾ ਜੀ। ਇੰਨੇ ਪੈਸੇ ਲਾ ਕੇ ਆਪਾਂ ਬਾਹਰ ਜਾ ਰਹੇ ਨੇ, ਉੱਥੇ ਜਾ ਕੇ ਵੀ ਦਿਹਾੜੀਆਂ ਕਰ ਰਹੇ ਹਨਾ, ਤੇ ਬਾਅਦ ਦੇ ਵਿੱਚ ਨਾਲੇ ਆਪਦੇ ਮਾਪੇ ਦੀ ਵੇਟ ਕਰਦੇ ਰਹਿੰਦੇ ਹਨਾ। ਆਪਣੇ ਪੱਲੇ ਐਂਡ ਤੇ ਹੀ ਕੁਝ ਨਹੀਂ ਪੈਂਦਾ ਜੀ। ਮੈਨੂੰ ਲੱਗਦਾ 60-70% ਇਹੋ ਜਿਹੇ ਮੁੰਡੇ ਹੋਣਗੇ ਜੀ ਜਿਹੜੇ ਉੱਥੇ ਜਾ ਕੇ ਤੇ ਬਾਅਦ ਵਿੱਚ ਤੁਸੀਂ ਉਹਨਾਂ ਨਾਲ ਗੱਲ ਕਰੋਗੇ, ਤੁਹਾਨੂੰ ਇਹੀ ਕਹਿਣਗੇ ਵੀ ਮੇਰੀ ਬਹੁਤ ਵੱਡੀ ਗਲਤੀ ਇੱਥੇ ਆਉਣਾ। ਤੇ ਜੇ ਆਪਾਂ ਐਡਾ ਵੱਡਾ ਕਨਸੈਪਟ ਸ਼ੁਰੂ ਕਰ ਸਕਦੇ ਹਾਂ ਹਨਾ, ਤੇ ਆਪਣਾ ਉਨਾ ਕੀ ਪੈਸਾ ਲੱਗਦਾ ਹਨਾ, ਕੋਈ ਵੱਧ ਘੱਟ ਹੋ ਸਕਦਾ ਵਾ, ਪਰ ਆਪਾਂ ਇੱਕ ਇੱਦਾਂ ਆਪਾਂ ਆਪਣੇ ਪੇਰੈਂਟਸ ਵਿੱਚ ਰਹਿ ਰਹੇ ਹਾਂ, ਆਪਣਾ ਇੱਕ ਨਾਮ ਆ ਵਧੀਆ ਹਨਾ, ਆਪਣਾ ਸ਼ਹਿਰ ਦੇ ਵਿੱਚ ਆਪਣਾ ਖੁਦ ਦਾ ਇੱਕ ਪਰਸਨੈਲਿਟੀ ਬਣ ਰਿਹਾ ਆਪਾਂ ਵਧੀਆ। ਤੇ ਮੈਨੂੰ ਲੱਗਦਾ ਇੱਥੇ ਰਹਿ ਕੇ ਹੀ ਲੋਕਾਂ ਨੂੰ ਕੋਈ ਨਾ ਕੋਈ ਨਵੀਂ ਇਨਵੈਂਸ਼ਨ ਕਰਨੀ ਚਾਹੀਦੀ ਆਪਣੇ।
ਹਾਂਜੀ, ਕਾਫੀ ਕੁਝ ਹੈਗਾ। ਲੋਕ ਜਹਾਜ਼ ਵਾਲਿਆਂ ਦੇ ਕਹਿਣ ਲੱਗ ਗਏ ਆ ਤੇ ਇਹ ਮਤਲਬ ਕਿ ਬਠਿੰਡੇ ਦੇ ਵਿੱਚ ਸਾਡੇ ਪਿੰਡਾਂ ਦੇ ਜਾਂ ਕੁਝ ਵੀ, ਤਾਂ ਲੋਕ ਕਦੇ ਵੀ ਗੱਲ ਕਰਦੇ ਆ ਜਹਾਜ਼ ਵਾਲਿਆਂ ਦੇ ਜਾਣਾ, ਤਾਂ ਇਹ ਚੀਜ਼ ਵੀ ਇੱਕ। ਔਰ ਜਾਂ ਜਿੱਦਾਂ ਇਹ ਫੋਰਨ ਤੋਂ ਆਪਣੇ ਸਾਊਥ ਅਫਰੀਕਾ ਤੋਂ ਆ, ਜਿਵੇਂ ਫਲੋਰੀਨ ਆਪਣਾ ਸਟਾਫ, ਇਹਨਾਂ ਨੂੰ ਦੇਖ ਕੇ ਲੋਕ, ਇਹਨਾਂ ਨੂੰ ਦੇਖ ਕੇ ਵੈਸੇ ਹੀ ਲੋਕ ਖੁਸ਼ ਹੁੰਦੇ ਰਹਿੰਦੇ ਆ, ਠੀਕ ਹੈ ਜੀ। ਔਰ ਲੋਕ ਇਹ ਵੀ ਚੀਜ਼ ਦੇਖਦੇ ਆ ਵੀ ਇਹਨਾਂ ਨੇ ਬਾਹਰਲਾ ਸਟਾਫ ਰੱਖਿਆ, ਤਾਂ ਕਿ ਕਿਤੇ ਆਪਣਾ ਬਹੁਤ ਫਰਕ ਪੈ ਜਾਂਦਾ ਇਸ ਚੀਜ਼ ਦੇ ਵਿੱਚ।
ਹੁਣ ਤਾਂ ਜਹਾਜ਼ਾਂ ਵਾਲੇ ਵੱਜਣ ਲੱਗ ਪਏ ਹਨਾ, ਜਿਵੇਂ ਜਹਾਜ਼ਾਂ ਵਾਲੇ ਕਹਿੰਦੇ ਆਪਾਂ।
ਹਾਂਜੀ ਹਾਂਜੀ, ਬਿਲਕੁਲ।
ਅੱਜ ਅਸੀਂ ਤੁਹਾਨੂੰ ਹੈਲੀਕਾਪਟਰ ਜਹਾਜ਼ ਦੀਆਂ ਤਸਵੀਰਾਂ ਵਿਖਾਵਾਂਗੇ, ਪੂਰੀ ਵੀਡੀਓ ਐਂਡ ਤੱਕ ਵੇਖਿਓ। ਅਸੀਂ ਇਸ ਵਕਤ ਹੁਣ ਹੈਲੀਕਾਪਟਰ ਜਹਾਜ਼ ਦੇ ਵਿੱਚ ਬੈਠੇ ਹਾਂ। ਜਿਹੜਾ ਇਹ ਜਹਾਜ਼ ਹੈ, ਕੋਈ ਆਮ ਜਹਾਜ਼ ਨਹੀਂ ਜੇ ਤੁਸੀਂ ਕਹੋ ਕਿ ਬਨਾਵਟੀ ਜਹਾਜ਼ ਹੈ। ਇਹ ਉੱਪਰ ਕਹਿੰਦੇ ਹੁਣ ਨਾ, ਸ਼ੌਂਕ ਦਾ ਮੁੱਲ ਨਹੀਂ ਹੁੰਦਾ ਕੋਈ। ਵਾਕਈ ਕਿਸੇ ਵੀਰ ਨੇ ਆਪਦੇ ਜਾਣੀ ਕਿ ਕੋਠੀ ਦੇ ਉੱਪਰ ਆਪਣੇ ਉੱਪਰਲੀ ਮੰਜ਼ਿਲ ਦੇ ਉੱਪਰ ਹੈਲੀਕਾਪਟਰ ਰੱਖਿਆ ਹੋਇਆ, ਪੂਰਾ ਵੱਡਾ ਹੈਲੀਕਾਪਟਰ, ਜਿਹੜਾ ਫੌਜ ਦਾ ਹੈਲੀਕਾਪਟਰ ਹੁੰਦਾ ਹੈ। ਕੋਈ ਕੁਆੜ ਚੋਂ ਲਿਆਂਦਾ ਹੈਲੀਕਾਪਟਰ ਨਹੀਂ। ਮੈਂ ਕੈਮਰਾਮੈਨ ਨੂੰ ਕਹਿਣਾ ਇੱਕ ਵਾਰੀ ਤਸਵੀਰਾਂ ਵਿਖਾ ਦੇ। ਇਹ ਪੂਰਾ ਓਰੀਜਨਲ ਹੈ। ਆਹ ਵੇਖੋ, ਸਾਰੀਆਂ ਸੁੱਚਾਂ ਸਾਚਾਂ ਸਾਰਾ ਕੁਝ ਉਵੇਂ ਆ ਹੈਲੀਕਾਪਟਰ ਦੇ। ਇਸ ਵਕਤ ਅਸੀਂ ਹੈਲੀਕਾਪਟਰ ਦੇ ਮੂਹਰਲੇ ਪਾਸੇ ਬੈਠੇ ਹੋਏ ਆ। ਇੱਧਰ ਘੜੀਆਂ ਦਿਖਾ ਦੇ ਜਿਹੜੀਆਂ ਮੂਹਰਲੇ, ਜਾਣੀ ਕਿ ਸਾਰਾ ਦਿਸ਼ਾ ਦੱਸਦੀਆਂ, ਪੈਟਰੋਲ ਵਗੈਰਾ ਦੱਸਦੀਆਂ, ਇਹਦੀ ਕਿੰਨੀ ਸਪੀਡ ਆ ਸਾਰਾ ਦੱਸਦੀਆਂ। ਇਧਰਲੇ ਪਾਸੇ ਆ ਵੇਖੋ ਵਿੱਕੀ ਜੀ, ਇਹ ਇੱਥੋਂ ਨਾ ਮੁੜਦਾ ਵਿੱਕੀ ਇਹ।
ਜਹਾਜ਼ ਨਾ ਵੇਖੀ ਜਦੋਂ ਜਦੋਂ ਐ ਮੋੜਨਾ ਪੈਂਦਾ ਇਸ ਤਰ੍ਹਾਂ, ਤੇ ਆ ਇਹਦਾ ਕੋਈ ਗੇਅਰ ਗੂਰ ਜਾਂ ਜੁਗਾੜ ਜਗੂੜ ਜਿਹਾ ਹੋਣਾ, ਪਤਾ ਨਹੀਂ ਕਿਵੇਂ ਆ। ਤੇ ਇਹ ਉੱਪਰ ਜਾਣੀ ਕਿ ਅਸੀਂ ਤੀਜੀ ਮੰਜ਼ਿਲ ਦੇ ਉੱਪਰ ਅਸੀਂ ਜਾਣੀ ਕਿ ਉੱਪਰ ਰੱਖਿਆ ਹੋਇਆ। ਪੂਰੀ ਗੱਲਬਾਤ ਕਰਾਂਗੇ, ਦਿਖਾਵਾਂਗੇ। ਵੀਰ ਨੂੰ ਬੜੀ ਕਈ ਸ਼ੌਂਕ ਨਾਲ ਜਾਣੀ ਕਿ ਲਿਆਂਦਾ, ਕਿੱਥੋਂ ਲਿਆਂਦਾ, ਕਿਵੇਂ ਰੱਖਿਆ, ਸਾਰੀ ਗੱਲਬਾਤ ਕਰਾਵਾਂਗੇ। ਵੀਰ ਥੱਲੇ ਬੈਠਾ, ਅਸੀਂ ਜਹਾਜ਼ ਦੇ ਵਿੱਚ ਬੈਠੇ ਹਾਂ। ਸਾਡਾ ਕੈਮਰਾਮੈਨ ਕਹਿੰਦਾ ਵੀ ਆਪਾਂ ਵਿੱਚ ਬਹਿ ਕੇ ਤੇਰਾ ਵੀਡੀਓ ਬਣਾ ਲਈਏ, ਸ਼ੂਟ ਕਰ ਦਈਏ। ਸ਼ੌਂਕ ਦਾ ਕਹਿੰਦੇ ਮੁੱਲ ਨਹੀਂ ਹੁੰਦਾ। ਵਾਕਈ ਵੀਰ ਨੇ ਕਮਾਲ ਹੈ, ਰੈਸਟੋਰੈਂਟ ਬਣਾਇਆ ਹੋਇਆ ਜਹਾਜ਼ ਦੇ ਵਿੱਚ। ਇਹ ਕੋਈ ਜੇ ਆਪਾਂ ਕਹਿ ਦਈਏ ਪੱਥਰ ਦਾ ਜਹਾਜ਼ ਆ, ਉਹ ਜਹਾਜ਼ ਨਹੀਂਗਾ ਇਹ, ਜਾਂ ਆਮ ਤੌਰ ਤੇ ਲੋਕ ਕਹਿੰਦੇ ਨੇ ਨਾ ਵੀ ਪੱਥਰ ਦਾ ਜਹਾਜ਼ ਆ ਬਣਾ ਲੈਣੇ, ਉਹ ਨਹੀਂਗਾ ਇਹ ਓਰੀਜਨਲ ਜਹਾਜ਼ ਹੈ। ਵਿੱਚ ਜਾਣੀ ਕਿ ਰੈਸਟੋਰੈਂਟ ਬਣਾਇਆ, ਜਿਹੜੇ ਖਾਣ ਪੀਣ ਦੇ ਸ਼ੌਕੀਨ ਹੈ ਉਹ ਜਹਾਜ਼ ਦੇ ਵਿੱਚ ਆਉਂਦੇ ਨੇ, ਇੰਜੋਏ ਕਰਦੇ ਨੇ। ਬਠਿੰਡੇ ਵਾਲੇ ਰਫਲਾਂ ਰੱਖਣ ਦੇ ਸ਼ੌਂਕੀ ਤਾਂ ਸਾਰਿਆਂ ਨੇ ਸੁਣਿਆ ਸੀ, ਤੇ ਅੱਜ ਤੁਹਾਨੂੰ ਦਿਖਾਈਏ ਜਹਾਜ਼ ਰੱਖਣ ਦੇ ਵੀ ਸ਼ੌਂਕੀ ਹੈ ਬਠਿੰਡੇ ਵਾਲੇ। ਇੱਧਰ ਮੈਂ ਕੈਮਰਾਮੈਨ ਨੂੰ ਕਹਿਣਾ ਇੱਕ ਵਾਰੀ ਦਿਖਾ ਦੇ ਹੈਲੀਕਾਪਟਰ, ਜਾਣੀ ਕਿ ਕੋਠੇ ਦੀ ਉੱਪਰਲੀ ਮੰਜ਼ਲ ਤੇ, ਜਾਣੀ ਕਿ ਰੈਸਟੋਰੈਂਟ ਦੀ ਉੱਪਰਲੀ ਮੰਜ਼ਲ ਤੇ ਜਾਣੀ ਕਿ ਹੈਲੀਕਾਪਟਰ ਰੱਖਤਾ ਬਾਈਆਂ ਨੇ। ਇਹ ਹੈਲੀਕਾਪਟਰ ਆਮ ਹੈਲੀਕਾਪਟਰ ਨਹੀਂ, ਜੇ ਆਪਾਂ ਗੱਲ ਕਰੀਏ ਇੱਕ ਮਾਡਲ ਹੁੰਦਾ ਉਹ ਹੈਲੀਕਾਪਟਰ ਨਹੀਂ, ਓਰੀਜਨਲ ਜਿਹੜਾ ਕਹਿੰਦੇ ਨੇ ਉਹ ਹੈਲੀਕਾਪਟਰ ਹੈ ਜਿਹੜਾ ਫੌਜ ਕੋਲੇ ਹੁੰਦਾ ਹੈਲੀਕਾਪਟਰ। ਸਾਡੇ ਨਾਲ ਵੀਰ ਵੀ ਸਾਡੇ ਨਾਲ ਨੇ ਜਿਨ੍ਹਾਂ ਨੇ ਹੈਲੀਕਾਪਟਰ ਰੱਖਿਆ, ਇਹਦੇ ਨਾਲ ਵੀ ਜਾਣਕਾਰੀ ਕਰਾਂਗੇ ਸਾਰੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਆ?
ਠੀਕ ਠਾਕ ਜੀ, ਵਧੀਆ ਠੀਕ ਠਾਕ।
ਇਹ ਸੁਣਦੇ ਹੁੰਦੇ ਸੀ ਬਠਿੰਡੇ ਵਾਲੇ ਰਫਲਾਂ ਰੱਖਣ ਦੇ ਸ਼ੌਂਕੀ ਹਨਾ, ਤੇ ਜਹਾਜ਼ ਦਾ ਸ਼ੌਂਕ ਕਿੱਧਰੋਂ ਪੈ ਗਿਆ ਬਠਿੰਡੇ ਵਾਲਿਆਂ ਨੂੰ?
ਜਹਾਜ਼ ਦਾ ਸ਼ੌਂਕ ਤਾਂ ਜੀ ਇਦਾਂ ਹਮੇਸ਼ਾ ਬਠਿੰਡੇ ਵਾਲਿਆਂ ਨੇ ਕੁਛ ਨਾ ਕੁਛ ਅਲੱਗ ਕੀਤਾ, ਕੁਛ ਡਿਫਰੈਂਟ ਕੀਤਾ। ਸੋ ਇੱਕ ਵਾਰ ਫੇਰ ਆਪਾਂ ਕੁਛ ਡਿਫਰੈਂਟ ਕੀਤਾ। ਹਾਂਜੀ।
ਕਿਵੇਂ ਮਨ ਦੇ ਵਿੱਚ ਕਿਵੇਂ ਆਇਆ ਵੀ ਆਪਾਂ ਯਾਰ ਇੱਕ ਆਮ ਤਾਂ ਸੁਣਿਆ ਸੀ ਜਿਹੜੇ ਮਾਡਲ ਰੱਖਦੇ ਸੀ ਲੋਕੀ, ਜਿਵੇਂ ਪੱਥਰ ਦਾ ਜਾਂ ਸੀਮੈਂਟ ਦਾ ਜਾਂ ਫਾਈਬਰ ਦਾ, ਤਾਂ ਆਮ ਹੀ ਵੇਖਿਆ ਸੀ ਹਨਾ ਬੜੀਆਂ ਬੜੀਆਂ ਕੋਠੀਆਂ ਦੇ ਉੱਤੇ, ਰੈਸਟੋਰੈਂਟ ਦੇ, ਤੇ ਤੁਸੀਂ ਤਾਂ ਜਮਾਂ ਹੀ ਓਰੀਜਨਲ ਰੱਖਤਾ ਲਿਆ ਕੇ।
ਓਰੀਜਨਲ ਦਾ ਇਦਾਂ ਦੀ ਇੱਕ ਹੁਣ ਜਿਵੇਂ ਇਹਦੇ ਵਿੱਚ ਕੀ ਆ, ਇੱਕ ਫੀਲ ਅਸੀਂ ਇਦਾਂ ਦੀ ਦੇਣਾ ਚਾਹੁੰਦੇ ਸੀ ਲੋਕਾਂ ਨੂੰ ਕਿ ਲੋਕਾਂ ਨੂੰ ਕੋਈ ਡੁਪਲੀਕੇਸੀ ਨਾ ਲੱਗੇ ਕਿਸੇ ਚੀਜ਼ ਦੀ, ਕਿਉਂਕਿ ਅੱਜ ਕੱਲ੍ਹ ਮੈਂ ਹਮੇਸ਼ਾ ਗੱਲ ਕਰਦਾ ਹੁੰਦਾ ਕਿ ਇੱਕ ਫੂਡ ਔਰ ਇੱਕ ਸੈਲਫੀ, ਇਹਨਾਂ ਦਾ ਕੰਬੀਨੇਸ਼ਨ ਬੜਾ ਬਣ ਚੁੱਕਿਆ ਜੋ ਅੱਜ ਕੱਲ੍ਹ। ਸੋ ਲੋਕਾਂ ਨੂੰ ਇੱਕ ਸੈਲਫੀ ਔਰ ਇੱਕ ਫੂਡ ਇਦਾਂ ਦੀ ਚੀਜ਼ ਕਿ ਹੈਲੀ ਦੀ ਸੈਲਫੀ ਉਹਨਾਂ ਨੂੰ ਮਿਲਣੀ ਮਿਲਣੀ ਆ, ਵਿਦ ਫੂਡ ਮਿਲੂਗਾ। ਸੋ ਉਸ ਚੀਜ਼ ਦੇ ਕੰਬੀਨੇਸ਼ਨ ਨੂੰ ਅਸੀਂ ਧਿਆਨ ਦੇ ਵਿੱਚ ਰੱਖਦੇ ਹੋਏ ਇਸ ਚੀਜ਼ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕੀਤੀ ਆ।
ਇਹ ਲੈ ਕੇ ਕਿੱਥੋਂ ਆਂਦਾ ਤੁਸੀਂ ਜਹਾਜ਼?
ਇਹ ਰਾਜ ਹੈ ਜੀ, ਸਭ ਨੂੰ ਹੀ ਪਤਾ ਕਿੱਦਾਂ ਆਇਆ, ਕਿਵੇਂ ਆ। ਇਹ ਮੇਰੇ ਕੋਲ ਕੁਝ ਵੀਡੀਓ ਵੀ ਪਈਆਂ, ਮੈਂ ਉਹ ਸ਼ੇਅਰ ਕਰੂੰਗਾ ਬਹੁਤ ਜਲਦ ਆਪਣੇ ਅਫੀਸ਼ੀਅਲ ਚੈਨਲ ਤੇ, ਹੈਲੀ ਹਰਨਾਂਡੋ ਅਫੀਸ਼ੀਅਲ ਚੈਨਲ ਆਪਣਾ। ਮੈਂ ਉਹਦੇ ਤੇ ਬਹੁਤ ਜਲਦੀ ਵੀਡੀਓ ਵਾਇਰਲ ਕਰੂੰਗਾ ਕਿ ਕਿੱਦਾਂ ਆਪਾਂ ਰੱਖਿਆ, ਕਿਵੇਂ ਆਇਆ, ਜੋ ਉਹਦੇ ਵਿੱਚ ਮੈਂ ਸਭ ਕੁਝ ਦੱਸ ਦੂੰਗਾ ਜੀ। ਹਾਂਜੀ।
ਹੋਟਲਾਂ ਦੇ ਵਿੱਚ, ਰੈਸਟੋਰੈਂਟਾਂ ਦੇ ਵਿੱਚ ਤੁਸੀਂ ਕਿੱਟੀ ਪਾਰਟੀਆਂ ਕਰਦੇ ਹੋਵੋਗੇ, ਤੇ ਜੇ ਤੁਸੀਂ ਕਿੱਟੀ ਪਾਰਟੀ ਕਰਨੀ ਚਾਹਦੇ ਤੇ ਜਹਾਜ਼ ਦੇ ਵਿੱਚ ਵੀ ਬਹਿ ਕੇ ਤੁਸੀਂ ਕਿੱਟੀ ਪਾਰਟੀ ਕਰ ਸਕਦੇ ਹੋ। ਕੀ ਗੱਲ ਇਹ ਬਿਲਕੁਲ ਸਹੀ ਹੈ, ਸੱਚ ਆ ਬਾਈ?
ਜੀ ਬਿਲਕੁਲ ਬਿਲਕੁਲ। ਬੇਸਿਕਲੀ ਕਿੱਟੀਆਂ ਸਾਡੇ ਕੋਲ ਚੱਲਦੀ ਰਹਿੰਦੀਆਂ, ਜਿਵੇਂ ਹੁਣ ਕੋਈ ਲੇਡੀਜ਼ ਕਿੱਟੀ ਆ ਜਾਂ ਅੱਜ ਕੱਲ੍ਹ ਜੈਂਟਸ ਵੀ ਕਿੱਟੀ ਕਰਦੇ ਆ, ਤਾਂ ਕਿੱਟੀ ਲਈ ਸਾਡੇ ਕੋਲੇ ਹੈਲੀ ਵੀ ਹੈਗਾ ਜਾਂ ਹੈਲੀ ਦੇ ਬਾਹਰ ਇਹ ਲਾਅਨ ਹੈ, ਇੱਥੇ ਵੀ ਹੋ ਜਾਂਦੀ ਹੈ ਕਿੱਟੀ, ਠੀਕ ਹੈ ਜੀ। ਅਤੇ ਆਪਣੇ ਕੋਲ ਨੀਚੇ ਫਸਟ ਫਲੋਰ 'ਤੇ ਇੱਕ PDR ਆ, ਪਰਸਨਲ ਡਾਈਨਿੰਗ ਰੂਮ। ਕਈ ਇੱਦਾਂ ਦੇ ਹੁੰਦੇ ਕਿ ਅਸੀਂ ਪਰਸਨਲ ਬੈਠ ਕੇ ਖਾਣਾ, ਤਾਂ ਉਹ ਬਿਲਕੁਲ ਪਰਸਨਲ ਆ, ਉੱਥੇ ਬੈਠ ਕੇ ਉਹਨਾਂ ਨੇ ਖਾਣਾ ਜਾਂ ਆਪਣੀ ਫੈਮਿਲੀ ਨਾਲ ਬੈਠਣਾ, ਤਾਂ ਉਹਦੇ ਵਿੱਚ ਵੀ ਹੈਗਾ ਆਪਣੇ ਕੋਲ 20 ਜਣਿਆਂ ਦੀ ਸੀਟਿੰਗ। ਅਗਰ ਕਿਸੇ ਨੇ ਕੋਈ ਵਿਆਹ ਸ਼ਾਦੀ ਦਾ ਕੋਈ ਜਾਂ ਕੋਈ ਫੰਕਸ਼ਨ ਕਰਨਾ ਜਾਂ ਕੋਈ ਮੈਰਿਜ ਲਈ ਜਾਂ ਕੋਈ ਬਰਥਡੇ ਸੈਲੀਬ੍ਰੇਟ ਕਰਨਾ, ਤਾਂ ਆਪਣੇ ਕੋਲ 150 200 ਬੰਦੇ ਦਾ ਆਰਾਮ ਨਾਲ ਹੋ ਜਾਂਦਾ ਜੀ ਇੱਥੇ। ਹਾਂਜੀ।
ਤੇ ਜਦੋਂ ਇਹ ਰੱਖੇ ਨੂੰ ਕਿੰਨਾ ਟਾਈਮ ਹੋ ਗਿਆ ਉੱਪਰ?
ਇਹਨੂੰ ਰੱਖੇ ਨੂੰ ਹੋ ਗਏ ਜੀ 4 ਕੁ ਮੰਥ ਹੋ ਗਏ ਆ ਉੱਪਰ ਰੱਖੇ ਨੂੰ, ਕਿਉਂਕਿ ਇਹਨੂੰ ਰੱਖਣ ਤੋਂ ਬਾਅਦ ਇਹ ਸਾਰਾ ਰੈਡੀ ਹੋਇਆ, ਇਹਦਾ ਸੈਟਅਪ ਰੈਡੀ ਹੋਇਆ, ਜੋ ਵੀ ਇਹਦਾ ਕੋਈ ਬਾਹਰ ਡੈਕੋਰੇਸ਼ਨ ਵਗੈਰਾ, ਉਸ ਤੋਂ ਬਾਅਦ ਰੈਡੀ ਕੀਤਾ। ਸਭ ਤੋਂ ਪਹਿਲਾਂ ਇਹਨੂੰ ਉੱਪਰ ਲੈ ਕੇ ਰੱਖਿਆ।
ਕਸਟਮਰ ਦਾ ਕੋਈ ਫਰਕ ਪਿਆ?
ਹਾਂਜੀ, ਬਹੁਤ ਫਰਕ ਹੈ। ਲੋਕ ਦੇਖਣ ਆਉਂਦੇ ਆ, ਦੂਰੋਂ ਦੂਰੋਂ ਆਉਂਦੇ ਆ ਲੋਕ, ਜੈਪੁਰ ਤੋਂ। ਮੈਨੂੰ ਕੱਲ੍ਹ ਹੀ ਇੱਕ ਕਾਲ ਆਇਆ, ਜੈਪੁਰ ਤੋਂ ਕਾਲ ਆਈ ਸੀ। ਉਹਨਾਂ ਨੇ ਸਾਰੀ ਫੈਮਿਲੀ ਨਾਲ ਆਉਣਾ ਔਰ ਹਫਤਾ ਪਹਿਲਾਂ ਹੀ ਉਹਨਾਂ ਨੇ ਬੁੱਕ ਕਰਵਾਤਾ।
ਅੱਛਾ।
ਹਫਤਾ ਪਹਿਲਾਂ ਹੀ ਆਪਦਾ ਟੇਬਲ ਬੁੱਕ ਕਰਵਾਇਆ ਉਹਨਾਂ ਨੇ। ਤੇ ਹੋਰ ਵੀ ਮੇਰੇ ਕੋਲ ਜਿਵੇਂ ਪੂਰੀ ਆਲ ਓਵਰ ਇੰਡੀਆ ਤੱਕ ਆਪਣੀਆਂ ਵੀਡੀਓਜ਼ ਪਹੁੰਚੀਆਂ ਪਈਆਂ ਤੇ ਇੰਡੀਆ ਤੋਂ ਬਾਹਰੋਂ ਵੀ ਲੋਕਾਂ ਦੇ ਫੋਨ ਆ ਰਹੇ ਆ ਇਸ ਚੀਜ਼ ਦੇ ਵਿੱਚ ਮੈਨੂੰ।
ਜੇ ਕਿਸੇ ਨੇ ਕਿੱਟੀ ਪਾਰਟੀ ਕਰਾਉਣੀ ਹੈ ਤੇ ਕਿੰਨਾ ਚਿਰ ਜਾਣੀ ਕਿ ਇਹਨੂੰ ਬੁੱਕ ਕਰਾਉਣ ਦਾ ਹੁੰਦਾ? ਤੁਹਾਡੇ ਬੁੱਕਿੰਗ ਦਾ ਬਹੁਤ ਪਹਿਲਾਂ ਐਡਵਾਂਸ ਹੁੰਦੀ ਹੋਊਗੀ।
ਹਾਂਜੀ, ਬੁਕਿੰਗ ਐਡਵਾਂਸ ਹੀ ਆ। ਮੰਨ ਕੇ ਚਲੋ ਅਗਰ ਆਪਾਂ ਸੋਚ ਰਹੇ ਹਾਂ ਕਿੱਟੀ ਪਾਰਟੀ ਦਾ, ਤਾਂ ਕਮ ਸੇ ਕਮ 2 ਕੁ ਦਿਨ ਪਹਿਲਾਂ ਤਾਂ ਆਪਾਂ ਨੂੰ ਕਰਨਾ ਹੀ ਪੈਂਦਾ ਬੁੱਕ ਉਹਦੇ ਵਿੱਚ, ਤਾਂ ਕਿ ਅਸੀਂ ਵੀ ਕੋਈ ਸੈਟਲਮੈਂਟ ਸਾਡੇ ਕੋਲ ਹੁੰਦੀ ਹੈ, ਜਿਵੇਂ ਡੇਟਸ ਵਗੈਰਾ ਹੁੰਦੀ ਆ, ਤਾਂ ਉਹ ਫਰੀ ਡੇਟਸ ਦੇ ਵਿੱਚ ਅਸੀਂ ਕਿੱਟੀ ਬੁੱਕ ਕਰ ਦਿੰਦੇ ਹਾਂ।
ਝੀਲਾਂ ਵੀ ਬਠਿੰਡੇ ਵਾਲੀਆਂ ਬਹੁਤ ਮਸ਼ਹੂਰ ਸੀ ਹਨਾ, ਫਿਰ ਅਸਲੇ 'ਚ ਬਠਿੰਡੇ ਵਾਲੇ ਮਸ਼ਹੂਰ ਸੀ, ਹੁਣ ਜਹਾਜ਼ਾਂ 'ਚ ਬਹੁਤ ਮਸ਼ਹੂਰ ਹੋ ਗਏ ਹਨਾ।
ਜੀ ਬਿਲਕੁਲ, ਹੁਣ ਜਹਾਜ਼ਾਂ ਦੇ ਵਿੱਚ ਵੀ ਮਸ਼ਹੂਰ ਹੋ ਗਏ ਆ। ਔਰ ਮੈਨੂੰ ਲੱਗਦਾ ਵੀ ਮੈਂ ਉਮੀਦ ਕਰਦਾ ਵੀ ਇਸ ਚੀਜ਼ ਨੂੰ ਦੇਖ ਕੇ ਆਪਣੇ ਹੋਰ ਵੀ ਬਠਿੰਡੇ ਵਾਲੇ ਇਸ ਚੀਜ਼ ਨੂੰ ਲੈ ਕੇ ਥੋੜ੍ਹਾ ਉਤਸ਼ਾਹਿਤ ਹੋਣਗੇ ਅਤੇ ਕੁਛ ਨਾ ਕੁਛ ਜੋ ਨਵਾਂ ਦਿਮਾਗ ਦੇ ਵਿੱਚ ਚੱਲਦਾ ਰਹਿੰਦਾ ਆਪਣੇ, ਤਾਂ ਹੋ ਸਕਦਾ ਕੋਈ ਨਾ ਕੋਈ ਮੇਰਾ ਭਰਾ ਜੋ ਨਾਲ ਦਾ ਹੈ ਨਾ ਇਸ ਚੀਜ਼ ਨੂੰ ਕਰਨਾ ਚਾਹੁੰਦਾ, ਤਾਂ ਹੋਰ ਵੀ ਇਸ ਚੀਜ਼ ਨੂੰ ਅੱਗੇ ਲੈ ਕੇ ਆਉਣਗੇ।
ਜੇਕਰ ਤੁਸੀਂ ਜਹਾਜ਼ ਦੇ ਸ਼ੌਕੀਨ ਹੋ ਬੈਠਣ ਦੇ, ਕਈ ਵੀਰਾਂ ਨੇ ਜਹਾਜ਼ ਦੇ ਵਿੱਚ ਬੈਠ ਕੇ ਵੇਖੇ ਨਹੀਂ ਹੁੰਦਾ, ਕਹਿੰਦੇ ਆ ਜਹਾਜ਼ ਦੇ ਕੋਲੇ ਨਹੀਂ ਜਾਣ ਦਿੰਦੇ, ਵੇਖਣ ਦੀ ਗੱਲ ਤਾਂ ਦੂਰ ਆ, ਆਮ ਤੌਰ ਤੇ ਲੋਕ ਤਰਸਦੇ ਰਹਿੰਦੇ ਆ ਜਹਾਜ਼ ਵੇਖਣਾ ਸੀ ਕਿਹੋ ਜਿਹਾ ਹੁੰਦਾ। ਤੇ ਤੁਸੀਂ ਬਠਿੰਡੇ ਸ਼ਹਿਰ ਦੇ ਵਿੱਚ ਆਓ, ਦੇਖਣ ਦੀ ਕੀ, ਤੁਹਾਨੂੰ ਵਿੱਚ ਲੈ ਕੇ ਚੱਲਾਂਗੇ, ਵਿੱਚ ਖਾਣਾ ਦਾਣਾ ਵੀ ਪੂਰਾ ਚੱਲਦਾ। ਬਾਈ ਚੱਲ ਗਏ ਆਪਾਂ ਵੇਖੀਏ ਅੰਦਰ ਵਿੱਚੋਂ?
ਹਾਂਜੀ ਹਾਂਜੀ ਹਾਂਜੀ, ਆਓ ਜੀ, ਆਓ ਜ਼ਰੂਰ।
ਚਲੋ ਅੰਦਰ ਚੱਲਦੇ ਆ, ਅੰਦਰੋਂ ਵੀ ਤੁਹਾਨੂੰ ਅੰਦਰਲੀਆਂ ਤਸਵੀਰਾਂ ਵਿਖਾਉਂਦੇ ਆ, ਸਾਰਾ ਕੁਝ ਕਿਸ ਤਰ੍ਹਾਂ ਦਾ ਅੰਦਰੋਂ ਜਾਣੀ ਕਿ ਜਹਾਜ਼ ਆ ਇਹ। ਇੱਥੋਂ ਬਚਾ ਕੇ ਲੰਘੀਂ ਮਾੜਾ ਜਿਹਾ। ਆ ਵਾਹਿਗੁਰੂ। ਇੱਧਰ ਸਾਡੇ ਵੀਰ ਵੀ ਆਏ ਬੈਠੇ ਨੇ। ਅੰਦਰ ਦੀਆਂ ਤਸਵੀਰਾਂ ਮੈਂ ਕੈਮਰਾ ਮੈਨੂੰ ਕਹਿੰਦਾ। ਬਾਈ ਜੀ, ਫਿਰ ਕਿਵੇਂ ਲੱਗਾ ਜਹਾਜ਼ ਦੇ ਵਿੱਚ ਅੱਜ ਤਾਂ ਤੁਸੀਂ ਫਿਰ ਆਏ ਹੋ, ਪਹਿਲੀ ਵਾਰ ਆਏ ਹੋ ਤੇ ਅੱਗੇ ਵੀ ਆਏ ਕਿਤੇ?
ਨਹੀਂ, ਇੱਥੇ ਪਹਿਲੀ ਵਾਰ ਆਏ ਹਾਂ ਵੀਰੇ।
ਜੀ।
ਵਧੀਆ ਲੱਗ ਰਿਹਾ ਹਾਲੇ।
ਕਿੱਦਾਂ ਲੱਗ ਰਿਹਾ?
ਵਧੀਆ ਲੱਗ ਰਿਹਾ, ਪਹਿਲੀ ਆਈਟਮ ਹੀ ਹਾਲੇ ਖਾ ਰਹੇ ਹਾਂ, ਸਵਾਦ ਹੈਗੀ ਹੈ।
ਅੱਛਾ, ਤੇ ਹੋਰ ਵੀਰਾਂ ਨੂੰ ਕੀ ਕਹੋਗੇ ਜਿਹੜੇ ਕੋਈ ਵੀਡੀਓ ਵੇਖ ਰਹੇ, ਕੀ ਕਹੋਗੇ ਤੁਸੀਂ?
ਨਹੀਂ, ਵਧੀਆ ਟਰਾਈ ਕਰਨਾ ਚਾਹੀਦਾ ਹੈਗਾ। ਮੇਰਾ ਖੁਦ ਫਸਟ ਵਾਰ ਹੈ, ਹਾਲੇ ਕੁਝ ਖਾ ਕੇ ਜ਼ਿਆਦਾ ਵਧੀਆ ਰਿਵਿਊ ਦੇ ਸਕਦੇ ਹਾਂ। ਬਟ ਜਿਵੇਂ ਮੈਂ ਇੱਕ ਵਾਰ ਲੁਧਿਆਣੇ ਵੀ ਗਿਆ ਸੀਗਾ, ਉੱਥੇ ਮੈਨੂੰ ਇੱਕ ਕਮੀ ਲੱਗੀ ਸੀਗੀ, ਉੱਥੇ ਨਾ ਵਾਸ਼ਰੂਮ ਅੱਡ ਸੀਗਾ ਜਾ ਕੇ। ਇੱਥੇ ਘੱਟੋ ਘੱਟ ਇਹਨਾਂ ਨੇ ਵਾਸ਼ਰੂਮ ਵਗੈਰਾ ਵੀ ਜਿਵੇਂ ਬਿਲਕੁਲ ਨਾਲ ਹੀ ਰੱਖਿਆ ਹੋਵੇਗਾ। ਲੁਧਿਆਣੇ ਨਾਲੋਂ ਸਾਨੂੰ ਇੰਨਾ ਕੁ ਤਾਂ ਫਰਕ ਲੱਗਿਆ, ਬਾਕੀ ਖਾ ਪੀ ਕੇ ਦੇਖਦੇ ਹਾਂ ਵੀਰੇ।
ਜਹਾਜ਼ 'ਚ ਪਹਿਲੀ ਵਾਰ ਚੜ੍ਹੇ ਹੋ?
ਹਾਂਜੀ, ਮੈਂ ਪਹਿਲੀ ਵਾਰ ਚੜ੍ਹਿਆ ਜੀ, ਬਾਕੀ ਚੜ੍ਹੇ ਵੇ ਹੈਗੇ ਮੈਡਮ ਪਹਿਲੀ ਵਾਰ।
ਇੱਕ ਸੁਪਨਾ ਸੀ ਤੁਹਾਡਾ ਵੀ ਜਹਾਜ਼ 'ਚ ਵੇਖੀ ਚੜ੍ਹ ਕੇ?
ਇਹ ਤਾਂ ਚਲੋ ਹੁੰਦਾ ਹੀ ਹੈ ਜੀ ਇੱਕ ਵਾਰੀ।
ਚਲੋ ਇੱਧਰ ਹਾਂ ਮੈਡਮ ਜੀ, ਤੁਸੀਂ ਤਾਂ ਪਹਿਲਾਂ ਵੀ ਵੀਰ ਜੀ ਕਹਿੰਦੇ ਚੜ੍ਹੇ ਜਹਾਜ਼ 'ਚ ਨਾ?
ਹਾਂਜੀ।
ਕਿਵੇਂ ਲੱਗਿਆ ਤੁਸੀਂ ਜਹਾਜ਼ ਵਿੱਚ ਬੈਠ ਕੇ?
ਨਹੀਂ, ਐਂਬੀਐਂਸ ਅੱਛੀ ਹੈ, ਬਾਕੀ ਪ੍ਰੈਪਰੇਸ਼ਨਸ ਤਾਂ ਖਾ ਕੇ ਪਤਾ ਚੱਲੂਗਾ, ਬਟ ਠੀਕ ਹੈ, ਇੱਕ ਵਾਰ ਆਉਣਾ ਜ਼ਰੂਰੀ ਬਣਦਾ ਹੈ। ਆਉਣਾ ਚਾਹੀਦਾ ਇੱਕ ਵਾਰੀ ਤਾਂ ਕਿ ਇੱਕ ਫੀਲ ਅਲੱਗ ਆਉਂਦਾ ਹੈ, ਮਤਲਬ ਆ ਕੇ ਐਂਬੀਐਂਸ ਵੀ ਇੰਜੋਏ ਕਰੋ, ਖਾਣਾ ਵੀ ਇੰਜੋਏ ਕਰੋ ਤੇ ਬੱਚਿਆਂ ਲਈ ਇੱਕ ਐਕਸਾਈਟਿੰਗ ਚੀਜ਼ ਹੈ।
ਤੇ ਸਰਵਿਸ ਕਿਹੋ ਜਿਹੀ ਇਹਨਾਂ ਦੀ?
ਸਰਵਿਸ ਹਜੇ ਤਾਂ ਅਸੀਂ ਲੈ ਰਹੇ ਹਾਂ, ਬਟ ਸਟਿਲ ਹਜੇ ਤੱਕ ਅੱਛੀ ਹੈ।
ਆ ਵੀਰ ਵੀ ਸਾਡਾ ਕੈਨੇਡਾ ਚੋਂ ਆਇਆ ਹਨਾ ਬਾਈ। ਜਿਹੜੇ ਸਾਡੀ ਯੂਥ ਜਾਣੀ ਕਿ ਹੁਣ ਬਾਹਰ ਜਾ ਰਹੀ ਹੈ ਹਨਾ, ਕਿੰਨਾ ਪੈਸਾ ਸਾਡੇ ਪੰਜਾਬ ਦਾ ਲਾ ਕੇ ਜਾਣੀ ਕਿ ਬਾਹਰ ਜਾ ਰਿਹਾ, ਜਾਣੀ ਕਿ ਇੱਥੇ ਵੀ ਕਾਰੋਬਾਰ ਸਾਡੇ 'ਚ ਬਹੁਤ ਆ। ਤੁਸੀਂ ਤਾਂ ਹੁਣ ਬਾਹਰ ਜਾ ਕੇ ਆ, ਤੁਹਾਨੂੰ ਕਿਵੇਂ ਲੱਗਦਾ?
ਨਹੀਂ ਬਾਈ ਜੀ, ਵਧੀਆ ਜੀ। ਹੁਣ ਜਿਵੇਂ ਮੇਰੇ ਫਰੈਂਡ ਸਰਕਲ 'ਚੋਂ ਸਾਰੇ ਹਨਾ ਮੁੰਡੇ ਜੀ, ਇਹਨਾਂ ਨਵਾਂ ਕੰਮ ਸ਼ੁਰੂ ਕੀਤਾ ਜੀ। ਇੰਨੇ ਪੈਸੇ ਲਾ ਕੇ ਆਪਾਂ ਬਾਹਰ ਜਾ ਰਹੇ ਨੇ, ਉੱਥੇ ਜਾ ਕੇ ਵੀ ਦਿਹਾੜੀਆਂ ਕਰ ਰਹੇ ਹਨਾ, ਤੇ ਬਾਅਦ ਦੇ ਵਿੱਚ ਨਾਲੇ ਆਪਦੇ ਮਾਂ ਪਿਓ ਦੀ ਵੇਟ ਕਰਦੇ ਰਹਿੰਦੇ ਹਨਾ। ਆਪਣੇ ਪੱਲੇ ਐਂਡ ਤੇ ਹੀ ਕੁਛ ਨਹੀਂ ਪੈਂਦਾ ਜੀ। ਮੈਨੂੰ ਲੱਗਦਾ 60-70% ਇਹੋ ਜਿਹੇ ਮੁੰਡੇ ਹੋਣਗੇ ਜੀ ਜਿਹੜੇ ਉੱਥੇ ਜਾ ਕੇ ਤੇ ਬਾਅਦ ਵਿੱਚ ਤੁਸੀਂ ਉਹਨਾਂ ਨਾਲ ਗੱਲ ਕਰੋਗੇ, ਤੁਹਾਨੂੰ ਇਹੀ ਕਹਿਣਗੇ ਵੀ ਮੇਰੀ ਬਹੁਤ ਵੱਡੀ ਗਲਤੀ ਇੱਥੇ ਆਉਣਾ। ਤੇ ਜੇ ਆਪਾਂ ਐਡਾ ਵੱਡਾ ਕਨਸੈਪਟ ਸ਼ੁਰੂ ਕਰ ਸਕਦੇ ਹਾਂ ਹਨਾ, ਤੇ ਆਪਣਾ ਉਨਾ ਕੀ ਪੈਸਾ ਲੱਗਦਾ ਹਨਾ, ਕੋਈ ਵੱਧ ਘੱਟ ਹੋ ਸਕਦਾ ਵਾ, ਪਰ ਆਪਾਂ ਇੱਕ ਇੱਦਾਂ ਆਪਾਂ ਆਪਣੇ ਪੇਰੈਂਟਸ ਵਿੱਚ ਰਹਿ ਰਹੇ ਹਾਂ, ਆਪਣਾ ਇੱਕ ਨਾਮ ਆ ਵਧੀਆ ਹਨਾ, ਆਪਣਾ ਸ਼ਹਿਰ ਦੇ ਵਿੱਚ ਆਪਣਾ ਖੁਦ ਦਾ ਇੱਕ ਪਰਸਨੈਲਿਟੀ ਬਣ ਰਿਹਾ ਆਪਾਂ ਵਧੀਆ। ਤੇ ਮੈਨੂੰ ਲੱਗਦਾ ਇੱਥੇ ਰਹਿ ਕੇ ਹੀ ਲੋਕਾਂ ਨੂੰ ਕੋਈ ਨਾ ਕੋਈ ਨਵੀਂ ਇਨਵੈਂਸ਼ਨ ਕਰਨੀ ਚਾਹੀਦੀ ਆਪਣੇ ਖੁਦ ਦੇ ਨਾਮ 'ਤੇ ਹੀ।
ਇਹ ਮੁੰਡੇ ਕੁੜੀਆਂ ਬਾਹਰ ਨੂੰ ਜਾਂਦੇ ਆ ਤੇ ਸਾਡੇ ਮੁਲਕ ਦੇ ਵਿੱਚ ਜਿਵੇਂ ਤੁਹਾਡੀ ਵੀ ਇੱਥੇ ਜਾਣੀ ਕਿ ਜੌਬ ਕਰਦੀਆਂ ਕੁੜੀਆਂ ਨੇ ਸਾਊਥ ਅਫਰੀਕਾ ਚੋਂ ਹੀ ਭੈਣ ਜੀ?
ਹਾਂਜੀ। Where are you from?
South Africa.
South Africa. What do you think about this city? Like, how you feel about this one?
Overall, it's fine. The atmosphere is also fine, and the people are also friendly and kind.
ਇਹੀ ਕਹਿ ਰਹੇ ਨੇ ਜੀ, ਵਧੀਆ ਸਿਟੀ ਆ ਜੀ ਇੱਥੇ ਤੇ ਲੋਕ ਵੀ ਇੱਥੋਂ ਦੇ ਵਧੀਆ ਨੇ ਆਪਣੇ ਸਾਰੇ ਇੱਥੋਂ ਦੇ, ਤੇ ਬਾਕੀ ਵਧੀਆ ਜੀ। ਮੈਂ ਵੀ ਇਹੀ ਕਹਿਣਾ ਚਾਹੂੰਗਾ ਜੀ, ਆਪਣੇ ਸ਼ਹਿਰ ਦੇ ਵਿੱਚ ਰਹੋ ਜੀ, ਇੱਥੇ ਤੁਸੀਂ ਆਪਣਾ ਕੰਮ ਵਧਾਓ ਤੇ ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕਰੋ ਜੀ।
ਜਿਵੇਂ ਹੁਣ ਤੁਸੀਂ ਕਿੱਟੀ ਪਾਰਟੀ ਦੀ ਵੀ ਗੱਲ ਕਰੀ ਸੀ ਆਪਾਂ ਹਨਾ, ਜੇ ਕੋਈ ਤੁਹਾਡੇ ਕੋਲੇ ਵੀਡੀਓ ਵੇਖ ਕੇ ਕੋਈ ਮਾੜਾ ਮੋਟਾ ਡਿਸਕਾਊਂਟ ਵੀ ਦਿਓਗੇ ਉਹਨਾਂ ਨੂੰ?
ਜੀ ਜੀ, ਜ਼ਰੂਰ ਜ਼ਰੂਰ ਜ਼ਰੂਰ, ਕੋਈ ਗੱਲ ਨਹੀਂ। ਆਪਣਾ ਤੁਹਾਡਾ ਜਦੋਂ ਤੁਹਾਡਾ ਕਿਸੇ ਨੇ ਨਾਮ ਲਿਆ ਤਾਂ ਆਪਾਂ ਜ਼ਰੂਰ ਡਿਸਕਾਊਂਟ ਦੇਵਾਂਗੇ ਜੀ ਉਹਨਾਂ ਨੂੰ। ਹਾਂਜੀ।
ਤੇ ਮਨ ਕਿੰਨਾ ਖੁਸ਼ ਹੁੰਦਾ ਜਦੋਂ ਅਗਲਾ ਕਹਿੰਦਾ ਵੀ ਹੁਣ ਤਾਂ ਇਹ ਵੀ ਮਸ਼ਹੂਰ ਹੋ ਗਿਆ ਹੋਣਾ, ਉਹ ਜਹਾਜ਼ ਵਾਲਿਆਂ ਦੇ ਜਾਣਾ ਹਨਾ?
ਹਾਂਜੀ, ਕਾਫੀ ਕੁਝ ਹੈਗਾ। ਲੋਕ ਜਹਾਜ਼ ਵਾਲਿਆਂ ਦੇ ਕਹਿਣ ਲੱਗ ਗਏ ਆ ਤੇ ਇਹ ਮਤਲਬ ਕਿ ਬਠਿੰਡੇ ਦੇ ਵਿੱਚ ਸਾਡੇ ਪਿੰਡਾਂ ਦੇ ਜਾਂ ਕੁਝ ਵੀ, ਤਾਂ ਲੋਕ ਕਦੇ ਵੀ ਗੱਲ ਕਰਦੇ ਆ ਜਹਾਜ਼ ਵਾਲਿਆਂ ਦੇ ਜਾਣਾ, ਤਾਂ ਇਹ ਚੀਜ਼ ਵੀ ਇੱਕ। ਔਰ ਜਾਂ ਜਿੱਦਾਂ ਇਹ ਫੋਰਨ ਤੋਂ ਆਪਣੇ ਸਾਊਥ ਅਫਰੀਕਾ ਤੋਂ ਆ, ਜਿਵੇਂ ਫਲੋਰੀਨ ਆਪਣਾ ਸਟਾਫ, ਇਹਨਾਂ ਨੂੰ ਦੇਖ ਕੇ ਲੋਕ, ਇਹਨਾਂ ਨੂੰ ਦੇਖ ਕੇ ਵੈਸੇ ਹੀ ਲੋਕ ਖੁਸ਼ ਹੁੰਦੇ ਰਹਿੰਦੇ ਆ, ਠੀਕ ਹੈ ਜੀ। ਔਰ ਲੋਕ ਇਹ ਵੀ ਚੀਜ਼ ਦੇਖਦੇ ਆ ਵੀ ਇਹਨਾਂ ਨੇ ਬਾਹਰਲਾ ਸਟਾਫ ਰੱਖਿਆ, ਤਾਂ ਕਿ ਕਿਤੇ ਆਪਣਾ ਬਹੁਤ ਫਰਕ ਪੈ ਜਾਂਦਾ ਇਸ ਚੀਜ਼ ਦੇ ਵਿੱਚ, ਠੀਕ ਹੈ ਜੀ। ਤਾਂ ਲੋਕਾਂ ਦੀ ਇੱਕ ਨਜ਼ਰੀਆ ਹੁੰਦਾ ਕਿ ਇੱਕ ਵਧੀਆ ਨਜ਼ਰੀਏ ਦੇ ਨਾਲ ਦੇਖਦੇ ਆ ਲੋਕ ਇਸ ਚੀਜ਼ ਨੂੰ। ਹਾਂਜੀ।
ਤੇ ਹੁਣ ਤਾਂ ਜਹਾਜ਼ਾਂ ਵਾਲੇ ਵੱਜਣ ਲੱਗ ਪਏ ਹਨਾ, ਜਿਵੇਂ ਜਹਾਜ਼ਾਂ ਵਾਲੇ ਕਹਿੰਦੇ ਆਪਾਂ।
ਹਾਂਜੀ ਹਾਂਜੀ, ਬਿਲਕੁਲ, ਜਹਾਜ਼ਾਂ ਵਾਲੇ ਵੱਜਣ ਲੱਗ ਗਏ ਹੁਣ ਆਪਾਂ।
ਹਾਂਜੀ।
ਬੜੀ ਖੁਸ਼ੀ ਹੋਈ, ਵੀਰ ਨੇ ਕੰਮ ਚਲਾਇਆ। ਜਿਹੜੇ ਸਾਡੇ ਨਵੀਂ ਯੂਥ ਹੈ, ਜਾਣੀ ਕਿ ਉਹਨਾਂ ਨੂੰ ਇਹੋ ਜਿਹਾ ਕੰਮ ਕਰਨਾ ਚਾਹੀਦਾ, ਚਲਾਉਣਾ ਚਾਹੀਦਾ। ਜਾਣੀ ਕਿ ਜਹਾਜ਼ ਸਾਨੂੰ ਵੀ ਇਦਾਂ ਲੱਗਾ ਸੀ, ਅਸੀਂ ਚੱਲੇ ਸੀ, ਲੰਘ ਚੱਲੇ ਸੀ। ਮੈਨੂੰ ਮੇਰਾ ਸਾਡਾ ਕੈਮਰਾਮੈਨ ਕਹਿੰਦਾ, ਨਹੀਂ ਯਾਰ, ਮੈਨੂੰ ਤਾਂ ਬਨੌਟੀ ਲੱਗਦਾ। ਮੈਂ ਕਿਹਾ ਨਹੀਂ ਨਹੀਂ, ਬਨੌਟੀ ਨਹੀਂ, ਆਪਾਂ ਵੇਖੀਏ ਇੱਕ ਵਾਰੀ ਨੇੜੇ ਤੇ ਜਾ ਕੇ ਵੇਖੀਏ। ਜਦੋਂ ਅਸੀਂ ਨੇੜੇ ਆਏ, ਮੈਂ ਕਿਹਾ ਯਾਰ ਫਰ ਤਾਂ ਓਰੀਜਨਲ ਦੇ ਲੱਗਦੇ ਆ। ਜਦੋਂ ਅਸੀਂ ਜਮਾਂ ਉੱਤੇ ਆਏ ਤੇ ਮੈਂ ਕਿਹਾ ਇਹ ਤਾਂ ਓਰੀਜਨਲ ਆ ਜਮਾਂ ਹੀ ਫਰ, ਜਹਾਜ਼ ਹੀ ਓਰੀਜਨਲ ਆ। ਫਿਰ ਅਸੀਂ ਵਿੱਚ ਵੀ ਗਏ, ਗੱਲਬਾਤ ਵੀ ਕਰਾਈ, ਸਾਡੇ ਵੀਰ ਨਾਲ ਵੀ ਗੱਲ ਕਰਾਈ, ਬੜਾ ਮਨ ਖੁਸ਼ ਹੋਇਆ। ਤੁਸੀਂ ਵੀ ਆਓ ਜੇ ਕਿੱਟੀ ਪਾਰਟੀ ਕਰਨੀ ਚਾਹੁੰਦੇ ਹੋ, ਜੇ ਤੁਸੀਂ ਜਹਾਜ਼ ਦੇ ਵਿੱਚ ਚੜ੍ਹਨਾ ਚਾਹੁੰਦੇ ਹੋ, ਵੇਖਣਾ ਚਾਹੁੰਦੇ ਹੋ ਵੀ ਜਹਾਜ਼ ਵਿੱਚੋਂ ਕਿਹੋ ਜਿਹਾ ਹੁੰਦਾ ਹੈ, ਵੀ ਕਿਉਂਕਿ ਇੰਨੇ ਪੈਸੇ ਲਾ ਕੇ ਉੱਥੇ ਟਿਕਟ ਤਾਂ ਨਹੀਂ ਲੈ ਸਕਦੇ, ਇੱਥੇ ਥੋੜ੍ਹੀ ਜਿਹੀ ਟਿਕਟ ਨਹੀਂ ਸਰਜੂ ਬਾਈ ਜੀ?
ਹਾਂਜੀ ਹਾਂਜੀ, ਟਿਕਟ ਇੱਥੇ ਕਾਹਦੀ ਜੀ, ਬਸ ਬਿਲਕੁਲ ਬੇਮਲੂਮੀ ਦੀ ਟਿਕਟ ਹੈ।
ਅੱਛਾ।
ਆ ਫੂਡ ਦਾ ਇੰਜੋਏ ਹੈ ਇਕੱਲਾ, ਫੂਡ ਖਾਓ ਜੀ ਵਿੱਚ ਬੈਠ ਕੇ। ਉਹ ਕੱਲ ਫੂਡ ਦੀ ਟਿਕਟ ਹੈ ਇਕੱਲੇ ਦੀ।
ਬਸ ਉਹ ਇਹਦੀ ਟਿਕਟ ਕੋਈ ਨਹੀਂ?
ਨਹੀਂ, ਇਹਦੀ ਟਿਕਟ ਕੋਈ ਨਹੀਂ, ਹਾਂਜੀ ਬਿਲਕੁਲ।
ਫ੍ਰੀ ਹੈ ਬਿਲਕੁਲ।
ਇਹਦੇ ਵਿੱਚ ਕੀ ਹੈ, ਕੁਛ ਕੁ ਮੈਂ ਰੱਖੀ ਸੀ ਇਹਦੇ ਵਿੱਚ ਟਿਕਟ, ਉਹਦਾ ਵੀ ਕੋਈ ਰੀਜ਼ਨ ਸੀਗਾ ਜੀ। ਕਈ ਲੋਕਾਂ ਨੇ ਨਿਰਾਸ਼ਗੀ ਦਿਖਾਈ ਕਿ ਤੁਸੀਂ ਟਿਕਟ ਰੱਖੀ ਹੈ ਜਾਂ ਕੁਝ ਵੀ। ਦੇਖੋ ਜੀ, ਮੈਂ ਮੰਨਦਾ ਕਿ ਅਗਰ 150 ਰੁਪਏ ਮੈਂ ਕੋਈ ਟਿਕਟ ਰੱਖੀ ਹੈ ਐਕਸਟਰਾ, ਤਾਂ ਉਹ ਮੈਂ ਕਿਸੇ ਰੀਜ਼ਨ ਕਾਰਨ ਰੱਖੀ ਸੀ। ਪਰ ਜੇ ਮੈਂ ਉਹ 150 ਟਿਕਟ ਰੱਖੀ ਆ, ਤਾਂ ਮੈਂ ਉਹ ਫੂਡ ਦੇ ਵਿੱਚੋਂ ਵੇਵ ਆਫ ਵੀ ਕਰ ਰਿਹਾ ਵੀ ਅਗਰ ਤੁਸੀਂ ਫੂਡ ਲੈ ਰਹੇ ਹੋ ਤਾਂ ਤੁਹਾਡੇ ਫੂਡ ਦੇ ਵਿੱਚੋਂ ਸਾਰੀ ਟਿਕਟ ਮਾਫ ਹੋ ਜਾਊਗੀ। ਉਹ ਜਸਟ ਕੀ ਹੈ, ਇੱਕ ਕਈ ਵਾਰੀ ਇਦਾਂ ਦਾ ਹੁੰਦਾ, ਕਿਉਂਕਿ ਮੇਰੇ ਕੋਲ ਹੈਲੀ ਫੁੱਲ ਹੋਇਆ ਹੁੰਦਾ, ਮੈਂ ਚਲੋ ਤੁਹਾਡੇ ਮੀਡੀਆ ਚੈਨਲ ਦੇ ਜ਼ਰੀਏ ਦੱਸ ਦਿੰਦਾ ਸਭ ਲੋਕਾਂ ਨੂੰ, ਜੋ ਲੋਕ ਨਿਰਾਸ਼ਗੀ ਦਿਖਾ ਰਹੇ ਸੀ ਕਿ ਕਿਉਂ ਤੁਸੀਂ ਟਿਕਟ ਰੱਖੀ ਆ। ਉਹ ਮੈਂ 150 ਟਿਕਟ ਤਾਂ ਰੱਖੀ ਸੀ, ਕਈ ਵਾਰੀ ਹੁਣ ਇਹਦੇ ਅੰਦਰ ਲਿਮਟਿਡ ਸੀਟਾਂ ਜੀ, ਲਿਮਟਿਡ ਸੀਟਾਂ ਤਾਂ ਫੁੱਲ ਹੁੰਦਾ, ਤਾਂ ਲੋਕ ਕਹਿ ਦਿੰਦੇ ਆ ਕਿ ਸਾਨੂੰ ਉੱਪਰ ਜਾ ਕੇ ਹੀ ਅਸੀਂ ਖਾਣਾ ਖਾਣਾ, ਤਾਂ ਉਹਨਾਂ ਨੂੰ ਇੱਕ ਥੋੜ੍ਹਾ ਜਿਹਾ ਇੱਕ ਮੋਲਡ ਕਰਨ ਲਈ ਉਸ ਚੀਜ਼ ਦੇ ਵਿੱਚੋਂ ਥੋੜ੍ਹਾ ਜਿਹਾ ਮਾਈਂਡ ਹਟਾਉਣ ਲਈ ਇਸ ਚੀਜ਼ ਦੇ ਵਿੱਚ ਮੈਂ ਟਿਕਟ ਰੱਖੀ ਸੀ। ਪਰ ਉਹ ਟਿਕਟ ਦੇ ਵਿੱਚ ਮੈਂ ਦੱਸ ਦਿਆਂ ਵਾਂ, ਉਹ ਟਿਕਟ ਦੇ ਵਿੱਚ ਮੈਂ ਰੱਖੀ ਸੀ ਐਡਜਸਟੇਬਲ, ਕਿ ਅਗਰ ਆਪਾਂ ਫੂਡ ਖਾ ਰਹੇ ਹਾਂ ਤਾਂ ਉਹ ਫੂਡ ਦੇ ਵਿੱਚ ਹੀ ਆਪਣੀ ਟਿਕਟ ਐਡਜਸਟ ਹੋ ਜਾਊਗੀ। ਸੋ ਇਹਦੀ ਟਿਕਟ ਬੇਸਿਕਲੀ ਜ਼ੀਰੋ ਆ। ਇਹ ਹੈਲੀ ਦੀ ਟਿਕਟ ਕੋਈ ਟਿਕਟ ਨਹੀਂ ਆ, ਉਹ ਫੂਡ ਦੀ ਹੀ ਆ। ਠੀਕ ਹੈ ਜੀ।
ਜੇ ਤੁਸੀਂ ਵਿੱਚ ਬਹਿ ਕੇ ਫੂਡ ਲਓਗੇ ਤਾਂ ਬਿਲਕੁਲ ਫ੍ਰੀ ਹੈ ਜਾਣੀ ਕਿ।
ਜੀ, ਜਦੋਂ ਆਪਾਂ ਵਿੱਚ ਬੈਠ ਕੇ ਫੂਡ ਖਾਵਾਂਗੇ ਤਾਂ ਉਹਦੇ ਵਿੱਚੋਂ ਆਪਣਾ ਜਿਹੜਾ ਫੂਡ ਆ, ਉਹਦੇ ਵਿੱਚੋਂ ਟਿਕਟ ਆਪਾਂ ਜਿਹੜੀ ਲੈਤੀ ਸੀ ਨੀਚੇ, ਉਹ ਇਹਦੇ ਚੋਂ ਵੇਵ ਆਫ ਹੋ ਜਾਊਗੀ, ਮਤਲਬ ਕਿ ਜ਼ੀਰੋ ਟਿਕਟ ਲੱਗੂਗੀ। ਠੀਕ ਹੈ ਜੀ। ਜਦੋਂ ਤੁਸੀਂ ਆਓਗੇ ਤਾਂ ਇੱਥੇ ਸਿਸਟਮ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਊਗਾ ਉਹਦੇ ਵਿੱਚ ਕਿੱਦਾਂ ਹੋਊਗਾ। ਸੋ ਇੱਕ ਵਾਰੀ ਕਰੋ ਵਿਜ਼ਿਟ ਤੇ ਦੇਖੋ ਕਿੱਦਾਂ ਇੰਜੋਏ ਕਰੋ ਇਸ ਚੀਜ਼ ਨੂੰ।
ਜੇ ਤੁਸੀਂ ਜਹਾਜ਼ ਤੇ ਚੜ੍ਹਨਾ ਚਾਹੁੰਦੇ ਹੋ ਤਾਂ ਆਜੋ ਬਠਿੰਡੇ ਸ਼ਹਿਰ ਦੇ ਵਿੱਚ, ਬਿਲਕੁਲ ਫ੍ਰੀ ਜਾਣੀ ਕਿ ਝੂਟੇ ਲੈ ਸਕਦੇ ਹੋ, ਬਿਲਕੁਲ ਫ੍ਰੀ ਹੈ, ਕੋਈ ਟਿਕਟ ਨਹੀਂ। ਆਓ ਇੰਜੋਏ ਕਰੋ। ਬਠਿੰਡਾ ਸ਼ਹਿਰ ਦੇ ਵਿੱਚ ਤੁਸੀਂ ਜਿਹੜਾ ਹੈਲੀਕਾਪਟਰ ਦੇ ਉੱਤੇ, ਜਹਾਜ਼ ਦੇ ਉੱਤੇ ਬੈਠ ਕੇ ਝੂਟੇ ਲੈ ਸਕਦੇ ਹੋ। ਫਿਰ ਮਿਲਦੇ ਹਾਂ, ਧੰਨਵਾਦ।